ਪੀਬੀਡਬਲਯੂ ਅੱਠ ਸੌ ਬਹੱਤਰ ਕਿਸਮ ਆ ਜੀ ਕਣਕ ਦੀ, ਜਿਹੜੀ ਨਵੀਂ ਦੇ ਰਹੀ ਹੈ ਜੀ ਯੂਨੀਵਰਸਿਟੀ ਪਹਿਲੀ ਵਾਰ।
ਅ, ਕੀ ਫਰਕ ਹੈ ਸਰ ਪੁਰਾਣੀ ਤੇ ਨਵੀਂ ਦਾ?
ਇਹਦੇ ਵਿੱਚ ਜੀ ਸਾਢੇ ਚੌਵੀ ਕੁਇੰਟਲ ਔਸਤ ਝਾੜ ਆ ਜੀ। ਜਿਹੜੀ ਕਿਸਾਨ ਵੀਰ ਪਹਿਲਾਂ ਲਾ ਰਿਹਾ, ਪੀਬੀਡਬਲਯੂ ਅੱਠ ਸੌ ਛੱਬੀ ਕਾਫੀ ਪਪੂਲਰ ਆ, ਉਹਦੇ ਨਾਲ ਅੱਧਾ ਕੁਇੰਟਲ ਝਾੜ ਵੱਧਦਾ। ਉਹਦਾ ਚੌਵੀ ਕੁਇੰਟਲ ਔਸਤ ਝਾੜ ਆ, ਇਹਦਾ ਸਾਢੇ ਚੌਵੀ ਕੁਇੰਟਲ ਪ੍ਰਤੀ ਏਕੜ ਔਸਤ ਝਾੜ ਆ।
ਜਿਵੇਂ ਐਮਪੀ ਦਾ ਆਟਾ ਲੋਕਾਂ ਦੇ ਦੁਆਰਾ ਬਹੁਤ ਪਸੰਦ ਕੀਤਾ ਜਾਂਦਾ, ਉਹਦੀ ਕਣਕ ਬਹੁਤ ਪਸੰਦ ਕੀਤੀ ਜਾਂਦੀ ਹੈ, ਉਹ ਇੱਦਾਂ ਦਾ ਬੀਜ ਹੈ ਕੋਈ ਜੋ ਐਮਪੀ ਦੇ ਆਟੇ ਨੂੰ ਫੇਲ ਕਰ ਸਕੇ?
ਪੀਬੀਡਬਲਯੂ ਵਨ ਚਪਾਤੀ ਆ ਜੀ, ਰੋਟੀ ਲਈ ਉੱਤਮ ਗੁਣਵੱਤਾ ਵਾਲੀ ਕਿਸਮ। ਆਪਾਂ ਕਿਸਾਨ ਵੀਰ ਕਾਫੀ ਪਸੰਦ ਵੀ ਕਰ ਲਿਆ, ਲਾ ਵੀ ਰਹੇ ਆ। ਕਾਫੀ ਵਧੀਆ ਰੋਟੀ ਬਣਦੀ ਆ ਤੇ ਉਹ ਪੀਏ ਵੱਲੋਂ ਸਿਫਾਰਿਸ਼ ਕੀਤੀ ਹੋਈ ਆ।
ਉਹ ਐਮਪੀ ਦੇ ਨੂੰ ਫੇਲ ਕਰ ਦੇਗੀ?
ਬਹੁਤ ਵਧੀਆ ਰੋਟੀ ਬਣਦੀ ਹੈ ਜੀ, ਐਮਪੀ ਤੋਂ ਵਧੀਆ ਰੋਟੀ ਬਣਦੀ ਆ।
ਕਿਵੇਂ ਰਿਸਪੌਂਸ ਮਿਲ ਰਿਹਾ ਸਰ ਕਿਸਾਨਾਂ ਵੱਲੋਂ?
ਉਹ ਤਿੰਨ ਚਾਰ ਸਾਲ ਤੋਂ ਫਾਰਮਰ ਕਾਫੀ ਲੈ ਰਿਹਾ ਜੀ ਤੇ ਲਗਾ ਵੀ ਰਹੇ ਆ। ਜਿਨ੍ਹਾਂ ਨੇ ਲਗਾਇਆ ਤੇ ਉਹ ਰਿਸਪੌਂਸ ਵੀ ਦੇ ਕੇ ਆਉਂਦੇ ਆ ਜੀ, ਇਹ ਰੋਟੀ ਬਹੁਤ ਵਧੀਆ ਤੇ ਇਸ ਵਾਰ ਵੀ ਅਸੀਂ ਲੈ ਕੇ ਜਾਣੀ ਆ।
ਮੇਲੇ ਦੇ ਵਿੱਚ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਕਿਸਾਨਾਂ ਦੇ ਵੱਲੋਂ?
ਕਾਫੀ ਕੁਐਰੀਜ਼ ਆ ਰਹੀਆਂ ਨੇ ਸਾਰੀਆਂ ਵੈਰਾਈਟੀਆਂ ਬਾਰੇ। ਕਿਸਾਨ ਹੁਣ ਵੀਰ ਆਪਣੇ ਕਾਫੀ ਜਾਗਰੂਕ ਨੇ, ਕੁਐਸਚਨਸ ਕਰਦੇ ਆ ਕਿ ਵੈਰਾਈਟੀ ਕਿਹੜੀ ਲੈਣੀ ਆ, ਉਸ ਤਰੀਕੇ ਨਾਲ ਆਪਣੇ ਮੌਸਮ ਦੇ ਹਿਸਾਬ ਨਾਲ, ਜ਼ਮੀਨ ਦੇ ਹਿਸਾਬ ਨਾਲ ਲਗਾਉਂਦੇ ਆ। ਰਿਸਰਚ ਨੂੰ ਕਿਸਾਨ ਵੀਰਾਂ ਤੱਕ ਪਹੁੰਚਾਉਣਾ, ਫੀਲਡ ਤੱਕ ਪਹੁੰਚਾਉਣ ਲਈ ਇੱਕ ਤੇ ਉਹਨਾਂ ਦਾ ਫੀਡਬੈਕ ਸਾਡੇ ਤੱਕ ਆਵੇ ਵੀ ਕੀ ਹੋਰ ਆਪਾਂ ਕਰ ਸਕਦੇ ਆ, ਉਹਦੇ ਲਈ ਇਹ ਬਹੁਤ ਵਧੀਆ ਉਪਰਾਲਾ ਯੂਨੀਵਰਸਿਟੀ ਵੱਲੋਂ ਕੀਤਾ ਜਾਂਦਾ ਹੈ। ਹਰ ਸਾਲ ਜਿਹੜੇ ਦੋ ਮੇਲੇ ਲੱਗਦੇ ਆ, ਉਹ ਤੋਂ ਸਾਨੂੰ ਅਸੀਂ ਕਿਸਾਨ ਵੀਰਾਂ ਤੱਕ ਨਵੀਂ ਟੈਕਨੋਲੋਜੀ ਦਿੰਦੇ ਆ ਤੇ ਉਹਨਾਂ ਵੱਲੋਂ ਸਾਡੇ ਤੱਕ ਫੀਡਬੈਕ ਆਉਂਦਾ ਕਿ ਅਸੀਂ ਕੀ ਇੰਪਰੂਵਮੈਂਟ ਕਰ ਸਕਦੇ ਆ। ਇੰਟਰੈਕਸ਼ਨ ਲਈ ਇੱਕ ਵਧੀਆ ਪਲੇਟਫਾਰਮ ਆ ਜੀ।
ਕਣਕ ਦੀਆਂ ਕਿਹੜੀਆਂ ਫਸਲਾਂ ਨਵੀਆਂ ਆਈਆਂ ਨੇ, ਗੱਲਬਾਤ ਕਰਦੇ ਹੋਏ ਜਾਣਾਂਗੇ। ਸਰ, ਕਿਹੜੀ ਚੀਜ਼ ਨਵੀਂ ਆਈ ਹੈ?
ਪੀਬੀਡਬਲਯੂ ਅੱਠ ਸੌ ਬਹੱਤਰ ਕਿਸਮ ਆ ਜੀ ਕਣਕ ਦੀ, ਜਿਹੜੀ ਨਵੀਂ ਦੇ ਰਹੀ ਹੈ ਜੀ ਯੂਨੀਵਰਸਿਟੀ ਪਹਿਲੀ ਵਾਰ।
ਅੱਛਾ, ਅ, ਕੀ ਫਰਕ ਹੈ ਸਰ ਪੁਰਾਣੀ ਤੇ ਨਵੀਂ ਦਾ?
ਇਹਦੇ ਵਿੱਚ ਜੀ ਸਾਢੇ ਚੌਵੀ ਕੁਇੰਟਲ ਔਸਤ ਝਾੜ ਆ ਜੀ। ਜਿਹੜੀ ਕਿਸਾਨ ਵੀਰ ਪਹਿਲਾਂ ਲਾ ਰਿਹਾ, ਪੀਬੀਡਬਲਯੂ ਅੱਠ ਸੌ ਛੱਬੀ ਕਾਫੀ ਪਪੂਲਰ ਆ, ਉਹਦੇ ਨਾਲ ਅੱਧਾ ਕੁਇੰਟਲ ਝਾੜ ਵੱਧਦਾ। ਉਹਦਾ ਚੌਵੀ ਕੁਇੰਟਲ ਔਸਤ ਝਾੜ ਆ, ਇਹਦਾ ਸਾਢੇ ਚੌਵੀ ਕੁਇੰਟਲ ਪ੍ਰਤੀ ਏਕੜ ਔਸਤ ਝਾੜ ਆ।
ਜ਼ਿਆਦਾ ਬੈਨੀਫੀਸ਼ੀਅਲ ਰਹੇਗੀ?
ਦੇ ਹਾਂਜੀ।
ਹਾਂਜੀ। ਸਰ, ਜਿਵੇਂ ਐਮਪੀ ਦਾ ਆਟਾ ਲੋਕਾਂ ਦੇ ਦੁਆਰਾ ਬਹੁਤ ਪਸੰਦ ਕੀਤਾ ਜਾਂਦਾ, ਉਹਦੀ ਕਣਕ ਬਹੁਤ ਪਸੰਦ ਕੀਤੀ ਜਾਂਦੀ ਹੈ, ਉਹ ਇੱਦਾਂ ਦਾ ਬੀਜ ਹੈ ਕੋਈ ਜੋ ਐਮਪੀ ਦੇ ਆਟੇ ਨੂੰ ਫੇਲ ਕਰ ਸਕੇ?
ਪੀਬੀਡਬਲਯੂ ਵਨ ਚਪਾਤੀ ਆ ਜੀ, ਰੋਟੀ ਲਈ ਉੱਤਮ ਗੁਣਵੱਤਾ ਵਾਲੀ ਕਿਸਮ। ਆਪਾਂ ਕਿਸਾਨ ਵੀਰ ਕਾਫੀ ਪਸੰਦ ਵੀ ਕਰ ਲਿਆ, ਲਾ ਵੀ ਰਹੇ ਆ ਤੇ ਉਹ ਕਾਫੀ ਵਧੀਆ ਰੋਟੀ ਬਣਦੀ ਆ ਤੇ ਉਹ ਪੀਏ ਵੱਲੋਂ ਸਿਫਾਰਿਸ਼ ਕੀਤੀ ਹੋਈ ਆ।
ਉਹ ਐਮਪੀ ਦੇ ਨੂੰ ਫੇਲ ਕਰ ਦੇਗੀ?
ਬਹੁਤ ਵਧੀਆ ਰੋਟੀ ਬਣਦੀ ਹੈ ਜੀ, ਐਮਪੀ ਤੋਂ ਵਧੀਆ ਰੋਟੀ ਬਣਦੀ ਆ।
ਵਧੀਆ ਰੋਟੀ ਬਣਦੀ ਹੈ। ਕਿਵੇਂ ਰਿਸਪੌਂਸ ਮਿਲ ਰਿਹਾ ਸਰ ਕਿਸਾਨਾਂ ਵੱਲੋਂ?
ਉਹ ਤਿੰਨ ਚਾਰ ਸਾਲ ਤੋਂ ਫਾਰਮਰ ਕਾਫੀ ਲੈ ਰਿਹਾ ਜੀ ਤੇ ਲਗਾ ਵੀ ਰਹੇ ਆ। ਜਿਨ੍ਹਾਂ ਨੇ ਲਗਾਇਆ ਤੇ ਉਹ ਰਿਸਪੌਂਸ ਵੀ ਦੇ ਕੇ ਆਉਂਦੇ ਆ ਜੀ, ਇਹ ਰੋਟੀ ਬਹੁਤ ਵਧੀਆ ਤੇ ਇਸ ਵਾਰ ਵੀ ਅਸੀਂ ਲੈ ਕੇ ਜਾਣੀ ਆ।
ਸਰ ਸਰ ਜਿਵੇਂ ਮੇਲੇ ਦੇ ਵਿੱਚ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਕਿਸਾਨਾਂ ਦੇ ਵੱਲੋਂ?
ਕਾਫੀ ਕੁਐਰੀਜ਼ ਆ ਰਹੀਆਂ ਨੇ ਸਾਰੀਆਂ ਵੈਰਾਈਟੀਆਂ ਬਾਰੇ। ਕਿਸਾਨ ਹੁਣ ਵੀਰ ਆਪਣੇ ਕਾਫੀ ਜਾਗਰੂਕ ਨੇ, ਕੁਐਸਚਨਸ ਕਰਦੇ ਆ ਕਿ ਵੈਰਾਈਟੀ ਕਿਹੜੀ ਲੈਣੀ ਆ, ਉਸ ਤਰੀਕੇ ਨਾਲ ਆਪਣੇ ਮੌਸਮ ਦੇ ਹਿਸਾਬ ਨਾਲ, ਜ਼ਮੀਨ ਦੇ ਹਿਸਾਬ ਨਾਲ ਲਗਾਉਂਦੇ ਆ।
ਅੱਛਾ ਜੀ। ਓਕੇ ਓਕੇ ਸਰ, ਜਿਹੜਾ ਪੀਏਯੂ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ, ਹਰ ਛੇ ਮਹੀਨਿਆਂ ਦੇ ਬਾਅਦ ਇਹ ਮੇਲਾ ਲੱਗਦਾ ਹੈ ਤੇ ਹਰ ਮੇਲੇ ਦੇ ਵਿੱਚ ਜੋ ਕਿਸਾਨ ਨੇ ਵੱਡੀ ਗਿਣਤੀ ਦੇ ਵਿੱਚ ਸ਼ਿਰਕਤ ਕਰਦੇ ਆ ਅਤੇ ਲੈਂਦੇ ਆ, ਭਾਗ ਲੈਂਦੇ ਆ, ਉਹਦੇ ਉੱਤੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਜੀ। ਐਕਚੁਅਲੀ ਰਿਸਰਚ ਨੂੰ ਕਿਸਾਨ ਵੀਰਾਂ ਤੱਕ ਪਹੁੰਚਾਉਣਾ, ਫੀਲਡ ਤੱਕ ਪਹੁੰਚਾਉਣ ਲਈ ਇੱਕ ਤੇ ਉਹਨਾਂ ਦਾ ਫੀਡਬੈਕ ਸਾਡੇ ਤੱਕ ਆਵੇ ਵੀ ਕੀ ਹੋਰ ਆਪਾਂ ਕਰ ਸਕਦੇ ਆ, ਉਹਦੇ ਲਈ ਇਹ ਬਹੁਤ ਵਧੀਆ ਉਪਰਾਲਾ ਯੂਨੀਵਰਸਿਟੀ ਵੱਲੋਂ ਕੀਤਾ ਜਾਂਦਾ ਹੈ। ਹਰ ਸਾਲ ਜਿਹੜੇ ਦੋ ਮੇਲੇ ਲੱਗਦੇ ਆ, ਉਹ ਤੋਂ ਸਾਨੂੰ ਅਸੀਂ ਕਿਸਾਨ ਵੀਰਾਂ ਤੱਕ ਨਵੀਂ ਟੈਕਨੋਲੋਜੀ ਦਿੰਦੇ ਹਾਂ ਤੇ ਉਹਨਾਂ ਵੱਲੋਂ ਸਾਡੇ ਤੱਕ ਫੀਡਬੈਕ ਆਉਂਦਾ ਕਿ ਅਸੀਂ ਕੀ ਇੰਪਰੂਵਮੈਂਟ ਕਰ ਸਕਦੇ ਹਾਂ। ਇੰਟਰੈਕਸ਼ਨ ਲਈ ਇੱਕ ਵਧੀਆ ਪਲੇਟਫਾਰਮ ਆ ਜੀ।
ਸਰ, ਜਿਹੜੀ ਇਹ ਨਵੀਂ ਅ, ਤੁਸੀਂ ਦੱਸ ਰਹੇ ਹੋ, ਨਵੀਂ ਜਿਹੜੀ ਅ, ਪ੍ਰਜਾਤੀ ਆਈ ਹੈ ਇਹਦੇ ਵਿੱਚ ਕਣਕ ਦੇ ਵਿੱਚ, ਤੇ ਇਹਦੀ ਟਾਈਮਿੰਗ ਕੀ ਰਹੇਗੀ?
ਇਹ ਤਾਂ ਜੀ ਬਿਜਾਈ ਦਾ ਉਹੀ ਸਮਾਂ ਜਦੋਂ ਲੱਗਦਾ ਆਪਾਂ ਪੱਚੀ ਅਕਤੂਬਰ ਤੋਂ ਵੈਸੇ ਸਿਫਾਰਿਸ਼ ਆ, ਨਵੰਬਰ ਦਾ ਪਹਿਲਾ ਪੰਦਰਵਾੜਾ ਬੈਨੀਫੀਸ਼ੀਅਲ ਰਹਿੰਦਾ ਹੈ ਜੀ ਬੀਜਣ ਲਈ ਢੁਕਵਾਂ ਕਈ ਵਾਰ, ਕਿਉਂਕਿ ਅਕਤੂਬਰ 'ਚ ਤਾਪਮਾਨ ਵੱਧ ਜਾਂਦਾ ਤੇ ਇੱਕ ਸੌ ਬਵੰਜਾ ਦਿਨਾਂ 'ਚ ਪੱਕ ਕੇ ਤਿਆਰ ਹੋ ਜਾਂਦੀ ਹੈ।
ਇਹ ਜਿਹੜੀ ਨਾਰਮਲ ਕਣਕ ਹੈ, ਉਸ ਤੋਂ ਥੋੜੀ ਜਲਦੀ ਪੱਕਦੀ ਹੈ, ਉਨਾ ਹੀ ਟਾਈਮ ਲੈਂਦੀ
ਨਹੀਂ, ਨੇੜੇ ਤੇੜੇ ਪੱਕਦੀਆਂ ਨੇ ਜੀ, ਕਿਸਮਾਂ ਦੇ ਅਕੋਰਡਿੰਗ ਡਿਪੈਂਡ ਕਰਦਾ, ਕੋਈ ਇੱਕ ਸੌ ਅੜਤਾਲੀ ਦਿਨ ਲੈਂਦੀ ਆ, ਪੰਜਾਹ ਪਚਵੰਜਾ, ਨਾਰਮਲ ਦਿਨਾਂ 'ਚ ਪੱਕ ਜਾਂਦੀ ਹੈ।
ਓਕੇ, ਠੀਕ।